ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ। ਆਪਣੇ ਚੈਨਲ ਬਰਾੜ ਫੈਮਿਲੀ ਬਲੌਗ ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਗੱਲ ਕਰਾਂਗੇ ਉਸ ਜਸਪ੍ਰੀਤ ਭੈਣ ਬਾਰੇ ਜੋ ਕਿ ਆਈਲੈਟਸ ਕੀਤਾ ਹੋਇਆ ਸੀ, ਦਿੱਲੀ ਏਅਰਪੋਰਟ ਦੇ ਉੱਪਰ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਕੀ ਕਾਰਨ ਬਣੇ ਉਹਨਾਂ ਦੇ ਅਰੈਸਟ ਕਰਨ ਦੇ, ਕਿਉਂ ਕੀਤਾ ਗਿਆ ਉਹਨਾਂ ਨੂੰ ਅਰੈਸਟ? ਜਿਹੜੀ ਜਸਪ੍ਰੀਤ ਪੰਜਾਬ ਦੇ ਰਹਿਣ ਵਾਲੀ ਪੰਜਾਬਣ ਕੁੜੀ ਸੀ, ਸਧਾਰਨ ਪਰਿਵਾਰ ਦੇ ਵਿੱਚੋਂ ਸੀ। ਉਹਨਾਂ ਦੇ ਪਿਤਾ ਜੀ ਸਧਾਰਨ ਕਿਸਾਨ ਸਨ ਔਰ ਮਾਤਾ ਜੀ ਉਹਨਾਂ ਦੇ ਸਿਲਾਈ ਦਾ ਕੰਮ ਕਰਦੇ ਸਨ। ਉਹ ਸਧਾਰਨ ਪਰਿਵਾਰ ਦੇ ਵਿੱਚੋਂ ਉੱਠ ਕੇ ਉਹਨਾਂ ਨੇ ਸਭ ਤੋਂ ਪਹਿਲਾਂ ਉਹਨਾਂ ਦੇ ਪਰਿਵਾਰ ਨੇ ਛੋਟੀ ਪੂੰਜੀ ਦੇ ਵਿੱਚੋਂ ਉਹਨਾਂ ਨੂੰ ਨਰਸਿੰਗ ਕਰਵਾਈ, ਸਟੱਡੀ ਕਰਾਈ ਪਲੱਸ 2 ਤੱਕ ਦੀ। ਉਦੋਂ ਬਾਅਦ ਉਹਨਾਂ ਨੂੰ ਨਰਸਿੰਗ ਕਰਵਾਈ। ਨਰਸਿੰਗ ਕਰਵਾਉਣ ਤੋਂ ਬਾਅਦ ਉਹਨਾਂ ਨੂੰ ਆਈਲੈਟਸ ਕਰਵਾਇਆ। ਆਈਲੈਟਸ ਕਰਵਾਉਣ ਤੋਂ ਬਾਅਦ ਵਧੀਆ ਬੈਂਡ ਆ ਗਏ, ਕਨੇਡਾ ਦਾ ਵੀਜ਼ਾ ਆ ਗਿਆ। ਕਨੇਡਾ ਦਾ ਵੀਜ਼ਾ ਆਉਣ ਤੋਂ ਬਾਅਦ ਜਦੋਂ ਉਹ ਦਿੱਲੀ ਆਪਣੀ ਤਿਆਰੀ ਕਰਕੇ ਸਾਰੀ ਦਿੱਲੀ ਏਅਰਪੋਰਟ ਤੇ ਪਹੁੰਚਦੇ ਆ ਤਾਂ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਉਹਨਾਂ ਨੂੰ ਅਰੈਸਟ ਕਿਉਂ ਕੀਤਾ, ਕੀ ਕਾਰਨ ਬਣੇ, ਕਿਉਂ ਕੀਤਾ, ਕਿਵੇਂ ਹੋਇਆ, ਦੇਖੋ ਇਸ ਵੀਡੀਓ ਦੇ ਵਿੱਚ ਅਸਲੀ ਸੱਚ ਕੀ ਸੀ ਉਹਨਾਂ ਦੇ ਅਰੈਸਟ ਕਰਨ ਦਾ। ਠੀਕ ਹੈ ਜੀ, ਜਸਪ੍ਰੀਤ ਤੁਹਾਨੂੰ ਮੈਂ ਦੱਸ ਹੀ ਦਿੱਤਾ ਵੀ ਸਧਾਰਨ ਪਰਿਵਾਰ ਦੇ ਵਿੱਚੋਂ ਸੀਗੇ। ਉਹਨਾਂ ਦੇ ਮਾਤਾ ਜੀ ਸਿਲਾਈ ਦਾ ਕੰਮ ਕਰਦੇ ਸੀ ਅਤੇ ਸਿਲਾਈ ਦੇ ਕੰਮ ਦੇ ਨਾਲ ਥੋੜ੍ਹੀ ਥੋੜ੍ਹੀ ਪੂੰਜੀ ਤੋਂ ਉਹਨਾਂ ਨੂੰ ਜੋੜ ਕੇ ਉਹਨਾਂ ਨੂੰ ਆਈਲੈਟਸ ਕਰਵਾਇਆ ਔਰ ਉਹਨਾਂ ਦਾ ਜਿਹੜਾ ਆਈਲੈਟਸ ਕਰਨ ਦਾ ਸੁਪਨਾ, ਕਨੇਡਾ ਜਾਣ ਦਾ ਸੁਪਨਾ ਸੀ, ਉਹ ਪੂਰਾ ਕੀਤਾ। ਕਨੇਡਾ ਜਾਣ ਦਾ ਸੁਪਨਾ ਪੂਰਾ ਹੋਣ ਤੋਂ ਬਾਅਦ ਉਹਨਾਂ ਦਾ ਵੀਜ਼ਾ ਆ ਗਿਆ। ਵੀ ਸੁਪਨਾ ਤਾਂ ਕੀ ਪੂਰਾ ਹੋਇਆ ਜੀ, ਵੀਜ਼ਾ ਆ ਗਿਆ। ਵੀਜ਼ਾ ਆਉਣ ਤੋਂ ਬਾਅਦ ਕਨੇਡਾ ਜਾਣ ਦੀ ਤਿਆਰੀ ਕਰ ਦਿੱਤੀ। ਏਅਰਪੋਰਟ 'ਤੇ ਜਾ ਕੇ ਜਦੋਂ ਉਹਨਾਂ ਦੀ ਚੈਕਿੰਗ ਹੁੰਦੀ ਆ, ਉਹਨਾਂ ਨੂੰ ਉਦੋਂ ਪਤਾ ਲੱਗਦਾ ਵੀ ਉਹਨਾਂ ਦੇ ਬੈਗ ਦੇ ਵਿੱਚੋਂ ਕੀ ਚੀਜ਼ ਨਿਕਲਦੀ ਆ, ਤਾਂ ਉਹ ਹੈਰਾਨੀ ਦੇ ਨਾਲ ਪੁੱਛਦੀ ਆ ਸਿਕਿਉਰਿਟੀ ਨੂੰ ਵੀ ਕੀ ਹੋਇਆ, ਤੁਸੀਂ ਮੈਨੂੰ ਰੋਕ ਕਿਉਂ ਲਿਆ? ਉਹਨਾਂ ਨੇ ਉਹਨਾਂ ਨੂੰ ਸਾਈਡ 'ਤੇ ਕੀਤਾ ਔਰ ਉਹਨਾਂ ਨੂੰ ਦੱਸਿਆ ਵੀ ਤੁਹਾਡੇ ਬੈਗ ਦੇ ਵਿੱਚੋਂ, ਜਦੋਂ ਉਹਨਾਂ ਨੂੰ ਅਰੈਸਟ ਕਰ ਲਿਆ, ਉਹਨਾਂ ਨੂੰ ਦੱਸਿਆ ਗਿਆ ਵੀ ਤੁਹਾਡੇ ਬੈਗ ਦੇ ਵਿੱਚੋਂ ਇੱਕ ਜ਼ਹਿਰੀਲੀ ਦਵਾਈ ਨਿਕਲੀ ਆ, ਜੋ ਕਿ ਨਸ਼ੇ ਵਾਲੀ ਦਵਾਈ ਆ, ਇਹਦਾ ਕੀ ਕਾਰਨ ਆ, ਕਿਵੇਂ ਆ? ਤਾਂ ਜਸਪ੍ਰੀਤ ਨੇ ਉਹਨਾਂ ਨੂੰ ਸਾਰੀ ਸਟੋਰੀ ਦੱਸੀ ਆਪਣੀ ਅਤੇ ਉਹ ਸਟੋਰੀ ਨੂੰ ਉਹਨਾਂ ਨੇ ਨਹੀਂ ਸੁਣਿਆ। ਜਸਪ੍ਰੀਤ ਦੇ ਹੱਥ ਦੇ ਵਿੱਚ ਇਹ ਦਵਾਈ ਆ ਜੋ ਉੱਥੇ ਉਹਦੀ ਚੈਕਿੰਗ ਦੇ ਸਮੇਂ ਨਿਕਲੀ ਆ ਬੈਗ ਦੇ ਵਿੱਚੋਂ। ਇਹ ਉਹ ਦਵਾਈ ਆ ਜੋ ਕਿ ਉਹਨਾਂ ਦਾ ਬ੍ਰਦਰ ਸੀ, ਉਹਦੇ ਲਈ ਉਹ ਲੈ ਕੇ ਚੱਲੇ ਸੀ। ਬ੍ਰਦਰ ਦੇ ਲਈ ਕਿਉਂ ਲੈ ਕੇ ਚੱਲੇ ਸੀ? ਉਹਨਾਂ ਦਾ ਬ੍ਰਦਰ ਉੱਥੇ ਕਨੇਡਾ ਦੇ ਵਿੱਚ ਕੈਂਸਰ ਦਾ ਮਰੀਜ਼ ਆ ਜੀ, ਉਹਨਾਂ ਦਾ ਟਰੀਟਮੈਂਟ ਚੱਲ ਰਿਹਾ। ਔਰ ਜਿਹੜੀ ਇਹ ਦਵਾਈ ਸੀ, ਉਹ ਇੱਥੋਂ ਇਹ ਦਵਾਈ ਇੰਡੀਆ ਦੇ ਵਿੱਚੋਂ ਕਿਸੇ ਡਾਕਟਰ ਤੋਂ ਨਹੀਂ, ਉਹ ਕਿਸੇ ਵੈਦ ਤੋਂ ਤਿਆਰ ਕੀਤੀ ਹੋਈ ਦਵਾਈ ਲੈ ਕੇ ਚੱਲੇ ਸੀਗੇ। ਉਹਦੇ ਕਾਰਨ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ ਔਰ ਉਹਨਾਂ ਨੂੰ ਜੇਲ੍ਹ ਭੇਜ ਦਿੱਤਾ ਗਿਆ। ਸਾਲ ਦੇ ਲਈ ਉਹਨਾਂ ਦਾ ਕੇਸ ਚੱਲਿਆ। ਕੇਸ ਚੱਲਦੇ ਚੱਲਦੇ ਵਕੀਲ, ਉਹਨਾਂ ਦੇ ਜਿਹੜੇ ਵਕੀਲ ਸੀ, ਉਹ ਝਗੜਦੇ ਰਹੇ ਜੱਜ ਦੇ ਨਾਲ। ਲਾਸਟ 'ਤੇ ਜੱਜ ਨੇ ਫੈਸਲਾ ਕੀਤਾ ਵੀ ਇਸ ਕੁੜੀ, ਜਦੋਂ ਉਹਨੇ ਸਟੋਰੀ ਸਾਰੀ ਜੱਜ ਨੂੰ ਫੇਰ ਦੱਸੀ ਵੀ ਇੱਦਾਂ ਇੱਦਾਂ ਕਰਕੇ ਮੇਰੇ ਬ੍ਰਦਰ ਦੀ ਹੈ ਨਾ ਉੱਥੇ ਟਰੀਟਮੈਂਟ ਚੱਲ ਰਿਹਾ, ਕੈਂਸਰ ਦਾ ਮਰੀਜ਼ ਆ, ਤੇ ਉਹਨਾਂ ਨੇ ਸਾਰੀ ਸਟੋਰੀ ਜਦੋਂ ਜੱਜ ਨੂੰ ਦੱਸੀ, ਜੱਜ ਦੇ ਰਹਿਮਤ ਪੈ ਗਈ ਜੀ। ਜੱਜ ਨੇ ਉਹਨਾਂ ਨੂੰ ਕਿਹਾ ਵੀ ਇਹਨਾਂ ਨੂੰ ਕਨੇਡਾ ਦਾ ਵੀਜ਼ਾ ਦਿੱਤਾ ਜਾਵੇ ਔਰ ਵੀਜ਼ਾ ਦੇ ਕੇ ਜਦੋਂ ਉਹਨਾਂ ਦਾ ਦੁਬਾਰਾ ਤੋਂ ਵੀਜ਼ੇ ਦੇ ਲਈ ਦੁਬਾਰਾ ਤੋਂ ਤਿਆਰੀ ਕੀਤੀ ਉਹਨਾਂ ਨੇ ਆਪਣੀ ਕਨੇਡਾ ਜਾਣ ਦੀ। ਕਨੇਡਾ ਸਾਰਾ ਪਰਿਵਾਰ ਇੱਥੇ ਖੁਸ਼ ਹੋ ਜਾਂਦਾ ਜਦੋਂ ਉਹ ਜੇਲ੍ਹ ਦੇ ਵਿੱਚੋਂ ਘਰੇ ਆਉਂਦੇ ਆ ਔਰ ਦੁਬਾਰਾ ਤੋਂ ਤਿਆਰੀ ਕਰਾ ਕੇ ਕਨੇਡਾ ਦੇ ਲਈ ਤਿਆਰ ਹੋ ਕੇ ਜਾਂਦੇ ਆ ਆਪਣੇ ਘਰੋਂ, ਹੈ ਨਾ। ਕਨੇਡਾ ਦੇ ਵਿੱਚ ਤਿਆਰ ਹੋ ਕੇ ਜਦੋਂ ਜਾਂਦੇ ਆ, ਇੱਥੇ ਉਹ ਜ਼ਹਿਰੀਲੀ ਦਵਾਈ ਜਿਹੜੀ ਪਹਿਲਾਂ ਉਹਨਾਂ ਨੇ ਚੈਕਿੰਗ ਹੋਈ ਸੀ ਉਹਨਾਂ ਦੀ ਦਵਾਈ ਦੀ, ਚੰਗੀ ਤਰ੍ਹਾਂ ਚੈਕਿੰਗ ਕਰਕੇ ਦੱਸਿਆ ਔਰ ਉਸ ਦਾ ਬਾਅਦ 'ਚ ਜਦੋਂ ਕੇਸ ਚੱਲਿਆ, ਉਹਦੇ ਵਿੱਚ ਵੀ ਉਹਨਾਂ ਨੂੰ ਕਲੀਅਰ ਕਰ ਦਿੱਤਾ ਗਿਆ ਵੀ ਹਾਂਜੀ, ਇਹਦੇ ਵਿੱਚ ਆਹ ਕੈਮੀਕਲ ਪਾਇਆ ਗਿਆ, ਇਹ ਇਸ ਬਿਮਾਰੀ ਤੋਂ ਪਾਇਆ ਜਾਂਦਾ। ਇਹ ਸਾਰਾ ਕੁਝ ਕਲੀਅਰ ਕਰਕੇ ਜੱਜ ਨੇ ਚਲੋ ਦੁਬਾਰਾ ਤੋਂ ਉਹਨਾਂ ਨੂੰ ਵੀਜ਼ਾ ਦੇ ਦਿੱਤਾ ਔਰ ਉਹ ਕਨੇਡਾ ਗਏ। ਜਦੋਂ ਉਹ ਕਨੇਡਾ ਪਹੁੰਚੇ, ਹਾਂਜੀ, ਜਦੋਂ ਉਹ ਕਨੇਡਾ ਪਹੁੰਚੇ ਤਾਂ ਸਭ ਤੋਂ ਪਹਿਲਾਂ ਉਹ ਆਪਣੇ ਬ੍ਰਦਰ ਨੂੰ ਮਿਲੇ ਔਰ ਹੋਸਪਿਟਲ ਦੇ ਵਿੱਚ ਉਹਨਾਂ ਨੂੰ ਜੋਬ ਮਿਲ ਗਈ। ਉਹਨਾਂ ਦੀ ਨਰਸਿੰਗ ਕੀਤੀ ਕਰਕੇ ਉਹਨਾਂ ਨੂੰ ਹੋਸਪਿਟਲ ਦੇ ਵਿੱਚ ਹੀ ਜੋਬ ਮਿਲ ਗਈ ਅਤੇ ਉਹਨਾਂ ਨੇ ਸਭ ਤੋਂ ਪਹਿਲਾਂ ਆਪਣੇ ਬ੍ਰਦਰ ਦਾ ਟ੍ਰੀਟਮੈਂਟ, ਆਪਣੇ ਬ੍ਰਦਰ ਦਾ ਇਲਾਜ ਸ਼ੁਰੂ ਕੀਤਾ ਔਰ ਉਹਨਾਂ ਦੀ ਕੇਅਰ ਕਰਨੀ ਸ਼ੁਰੂ ਕੀਤੀ ਅਤੇ ਉਹ ਸੈੱਟ ਹੋਣ ਲੱਗੇ, ਹੈ ਨਾ। ਅਤੇ ਉਹਨਾਂ ਨੂੰ ਵੀ ਖੁਸ਼ੀ ਹੋਈ ਵੀ ਉਹ ਚਲੋ ਸਾਲ ਦਾ ਪ੍ਰੋਸੈਸ ਤਾਂ ਉਹਨਾਂ ਦਾ ਪਿੱਛੇ ਚਲਿਆ ਗਿਆ, ਪਰ ਉਹਨਾਂ ਨੇ ਲਾਸਟ 'ਤੇ ਆਪਾਂ ਨੂੰ ਸਾਰਿਆਂ ਨੂੰ ਹੱਥ ਜੋੜ ਕੇ ਇਹ ਕਿਹਾ ਵੀ ਕੋਈ ਵੀ ਭੈਣ ਭਰਾ ਮੇਰੇ ਵਾਂਗੂ ਖੱਜਲ ਖਵਾਰ ਨਾ ਹੋਇਓ, ਜਿਵੇਂ ਮੈਂ ਜੇਲ੍ਹਾਂ ਦੇ ਚੱਕਰ ਕੱਟ ਕੇ ਆਪਣੇ ਬ੍ਰਦਰ ਨੂੰ ਮਿਲੀ ਔਰ ਦਵਾਈ ਦੇ ਉੱਪਰ ਪਹਿਲਾਂ ਹੀ ਜੋ ਤੁਸੀਂ ਦਵਾਈ, ਨਸ਼ੀਲੀ ਦਵਾਈ ਵੱਜਦੀ ਆ ਮੁੜ ਕੇ ਉਹ ਜੇ ਉਹਨੂੰ ਪਹਿਲਾਂ ਹੀ ਡਾਕਟਰੀ ਟਰੀਟਮੈਂਟ ਦੇ ਹਿਸਾਬ ਦੇ ਨਾਲ ਬਿੱਲ ਬਣਾ ਕੇ ਫੇਰ ਦਵਾਈ ਲੈ ਕੇ ਜਾਓ, ਉੱਦਾਂ ਬਿੱਲ ਤੋਂ ਬਿਨਾਂ ਕੋਈ ਵੀ ਦਵਾਈ ਨਾ ਲੈ ਕੇ ਜਾਓ। ਮੈਨੂੰ ਤਾਂ ਇਹ ਸੀ ਵੀ ਇਹ ਛੋਟੀ ਜਿਹੀ ਸ਼ੀਸ਼ੀ ਆ, ਬੈਗ ਦੇ ਵਿੱਚ ਪੈ ਕੇ ਇਹ ਚਲੀ ਜਾਊਗੀ ਔਰ ਮੇਰੇ ਵੀਰ ਦੀ ਜਾਨ ਬਚ ਜੂਗੀ, ਮੇਰਾ ਵੀਰ ਠੀਕ ਹੋ ਜਾਊਗਾ। ਉਹਦਾ ਕਰਕੇ ਮੈਂ ਭੁਲੇਖੇ ਦੇ ਵਿੱਚ ਲਗਾਈ। ਤਾਂ ਤੁਸੀਂ ਵੀ ਇਹ ਗਲਤੀ ਨਾ ਕਰਿਓ ਜੋ ਕਿ ਤੁਹਾਨੂੰ ਮੇਰੇ ਵਾਂਗੂ ਭੁਗਤਣੀ ਪਵੇ ਔਰ ਖੱਜਲ ਤੇ ਖਵਾਰ ਹੋਣਾ ਪਵੇ, ਮੇਰੇ ਵਾਂਗੂ ਟਾਈਮ ਖਰਾਬ ਕਰਨਾ ਪਵੇ। ਮੈਂ ਸਾਰੇ ਭੈਣ ਭਰਾਵਾਂ ਨੂੰ ਇਹੀ ਬੇਨਤੀ ਕਰੂੰਗੀ ਵੀ ਕਿ ਤੁਸੀਂ ਇੱਦਾਂ ਦੀ ਗਲਤੀ ਨਾ ਕਰੋ। ਜੋ ਵੀ ਦਵਾਈ ਲੈ ਕੇ ਜਾਓਗੇ, ਪੱਕੇ ਬਿੱਲ ਲੈ ਕੇ ਨਾਲ ਫੇਰ ਹੀ ਜਾਇਓ। ਅੱਜ ਜਸਵੰਤ ਜਿਹੜੀ ਭੈਣ ਹੈਗੀ ਇਹ, ਉਹਨਾਂ ਦਾ ਆਪਾਂ ਨੂੰ ਇਹੀ ਕਹਿਣਾ ਵੀ ਇਹਨਾਂ ਚੀਜ਼ਾਂ ਦਾ ਤੁਸੀਂ ਧਿਆਨ ਰੱਖੋ ਧਿਆਨ। ਹੁਣ ਭੈਣ ਕਨੇਡਾ ਦੇ ਵਿੱਚ ਬਹੁਤ ਖੁਸ਼ ਆ, ਆਪਣਾ ਪਰਿਵਾਰ ਉਹਨਾਂ ਨੇ ਇਕੱਠਾ ਕਰ ਲਿਆ, ਆਪਣੀ ਮੰਮੀ ਡੈਡੀ ਨੂੰ ਵੀ ਬੁਲਾ ਲਿਆ ਔਰ ਆਪਣੇ ਵੀਰ ਦਾ ਧਿਆਨ ਵੀ ਦੇ ਰਹੇ ਆ। ਇਹ ਸੀ ਭੈਣ ਦੀ ਸਟੋਰੀ। ਤੁਹਾਨੂੰ ਵਧੀਆ ਲੱਗੀ ਹੋਈ, ਲਾਈਕ ਕਮੈਂਟ ਕਰਨਾ ਨਾ ਭੁੱਲਣਾ। ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਕੱਲ੍ਹ ਨੂੰ ਫੇਰ ਮਿਲਾਂਗੇ ਕਿਸੇ ਨਵੀਂ ਅਪਡੇਟ ਦੇ ਨਾਲ। ਧੰਨਵਾਦ ਜੀ।